ਮੇਰੀ ਮਰਲਾ ਕਣਕ ਨਹੀਂ ਕਰਨ ਦਿੱਤੀ। ਮੇਰਾ ਜਾ ਕੇ ਘਰ ਬੂਹਾ ਵੇਖੋ, ਮੈਂ ਫਕੀਰ ਨਹੀਂ ਬਣਾਇਆ ਇਹਨੇ ਮੈਨੂੰ। ਮੈਨੂੰ ਸਾਲ ਹੋ ਗਿਆ ਇਹਨੂੰ ਖੱਜਲ ਕਰਦੇ ਨੂੰ। ਮੈਂ ਇਹਦੀਆਂ ਮਿੰਨਤਾਂ ਵੀ ਕੱਢੀਆਂ, ਮੈਂ ਇਹਦੇ ਪਰੇ ਪੰਚਾਇਤਾਂ ਵੀ ਲਗਾਈਆਂ।
ਪੱਟੀ ਦੇ ਪਿੰਡ ਰਸੂਲਪੁਰ 'ਚ ਜ਼ਮੀਨੀ ਵਿਵਾਦ ਕਾਰਨ ਜ਼ਬਰਦਸਤ ਝਗੜਾ ਹੋ ਗਿਆ। ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਝਗੜੇ 'ਚ ਸੁਖਦੇਵ ਸਿੰਘ ਨਾਂ ਦੇ ਵਿਅਕਤੀ ਦੀ ਬਾਂਹ ਟੁੱਟ ਗਈ, ਜਿਸ ਕਾਰਨ ਉਸ ਨੂੰ ਖੇਮਕਰਨ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਗਿਆ। ਪੂਰਾ ਮਾਮਲਾ ਹੈ ਕਿ ਇਹ ਮੀਡੀਆ ਸਾਹਮਣੇ ਰੋ ਰੋ ਬਿਆਨ ਕੀਤਾ ਪੀੜਤ ਵਿਅਕਤੀ ਦੀ ਪਤਨੀ ਨੇ। ਦੇਖੋ।
ਸਰਪੰਚ ਮੇਰਾ ਨਾਂ ਹੈ ਤੇ ਮੇਰੀਆਂ ਦੋ ਬੇਟੀਆਂ ਨੇ ਤੇ ਸਾਡੇ ਨਾਲ ਪੈਲੀ ਦਾ ਝਗੜਾ ਪਾ ਕੇ ਬੈਠਾ ਹੈ। ਕੋਈ ਸਾਡੇ ਨਾਲ ਇਹਦੇ ਨਾਲ ਲੈਣ ਦੇਣ ਨਹੀਂ ਹੈਗਾ ਤੇ ਜਾਲੀ ਰਜਿਸਟਰੀ ਕਰਾ ਕੇ ਤੇ ਮੇਰੇ ਘਰ ਦੇ ਦੇ ਗਲ ਪੈ ਗਿਆ। ਇਕੱਲਾ ਹੈਗਾ ਸੀ ਤੇ ਮੈਂ ਉੱਤੇ ਪੈਂਟ ਪੈ ਪੈ ਕੇ ਮਸਾਂ ਛਡਾਇਆ। ਇਹ ਦਸ ਪੰਦਰਾਂ ਬੰਦੇ ਸੀ, ਇਹਨੇ ਅੰਮ੍ਰਿਤ ਵੀ ਛਕਿਆ ਤੇ ਸ਼ਰਾਬ ਨਾਲ ਫੁੱਲ ਰੱਜਿਆ ਸੀ ਤੇ ਮੈਨੂੰ ਆਂਹਦਾ ਸੀ, ਖੱਚੇ ਤੂੰ ਬੰਦਾ ਬਣਾ ਲੈਣਾ, ਕੁੱਤੀਏ ਤੂੰ ਬੰਦਾ ਬਣਾ ਲੈਣਾ, ਕੁੱਤੀਏ ਤੈਨੂੰ ਆਖਿਆ ਪੈਲੀ ਛੱਡ ਦੇ। ਤੇ ਮੇਰੀ ਲੜਕੀ ਮੁਟਿਆਰ ਸੀ, ਉਹਦੇ ਵੀ ਇਹ ਗਲ ਪਿਆ ਤੇ ਮੋਬਾਈਲ ਖੋਹ ਕੇ ਲੈ ਗਿਆ ਉਹਦੇ ਤੋਂ। ਮੈਨੂੰ ਇਨਸਾਫ਼ ਮਿਲਣਾ, ਮੈਂ ਨਿਆਂ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਨਜਾਇਜ਼ ਕਰਦੇ। ਇੱਕ ਦਿਨ ਮੇਰੇ ਘਰ ਦੇ ਨੇ ਝੋਨਾ ਸੁੱਟ ਲਿਆ ਤੇ ਸਾਰੀ ਰਾਤ ਮੇਰੀ ਹਵੇਲੀ ਦੇ ਦਾਲੇ ਦਾਲੇ ਪਿਸਤੌਲ ਲੈ ਕੇ ਘੁੰਮਦਾ ਰਿਹਾ ਤੇ ਮੈਂ ਅੰਦਰ ਜਿੰਦਰਾ ਮਾਰ ਕੇ ਬੈਠੀ ਰਹੀ। ਮੈਨੂੰ ਸਰ ਨਿਆਂ ਮਿਲਣਾ ਚਾਹੀਦਾ। ਮੇਰੀਆਂ ਦੋ ਲੜਕੀਆਂ ਮੁਟਿਆਰਾਂ ਨੇ, ਮੇਰਾ ਪੁੱਤ ਨਹੀਂ ਹੈਗਾ, ਮੇਰਾ ਕੋਈ ਉੱਥੇ ਚਾਚਾ ਤਾਇਆ ਨਹੀਂ ਹੈਗਾ ਲਾਗੇ ਲੱਗਣ ਵਾਲਾ। ਸਾਰੇ ਇਹਨੇ ਲਾਗੇ ਲਾਗੇ ਡਰਾ ਕੇ ਤੇ ਮੈਂ ਆਪਦੇ ਵੱਲ ਕੀਤਾ ਹੁੰਦਾ। ਮੈਂ ਦੋ ਨੰਬਰ ਦਾ ਧੰਦਾ ਕਰ ਕਰਕੇ ਵਾਧੂ ਪੈਸੇ ਜੋੜੇ ਨੇ। ਮੈਂ ਡੀਐਸਪੀ ਨੂੰ ਲ- ਦੋ ਲੱਖ ਰੁਪਈਆ ਭਰਿਆ ਹੈ, ਮੈਨੂੰ ਕੋਈ ਪੁਲਿਸ ਨਹੀਂ ਪਾਉਂਦੀ ਤੇ ਸਾਡੀ ਕਿਤੇ ਸੁਣਾਈ ਨਹੀਂ ਹੈਗੀ, ਨਾ ਸਾਡੀ ਪੁਲਿਸ ਨਾਲ ਸੁਣਾਈ ਹੈਗੀ ਆ, ਨਾ ਕਿਤੇ ਹੈਗੀ ਆ। ਮੈਂ ਆਪ ਖੁਦ ਵੀ ਥਾਣੇ ਗਈ ਆ ਉੱਥੇ ਗੁੱਟੀ ਤੇ ਮੇਰੀ ਉਹਨਾਂ ਨੇ ਸੁਣਾਈ ਨਹੀਂ ਕੀਤੀ। ਮੇਰੇ ਭਈਏ ਵੀ ਪਹਿਲੇ ਮੋੜਦਾ ਰਿਹਾ ਪਿਸਤੌਲ ਵਿਖਾ ਵਿਖਾ ਕੇ ਤੇ ਉਸੇ ਵੇਲੇ ਭਈਏ ਮੁੜ ਜਾਂਦੇ ਰਹੇ ਆ। ਤੇ ਮੇਰਾ ਇਹਨੇ ਝੋਨਾ ਵੀ ਜਾ ਕੇ ਸਾਉਣ 'ਚ ਲੱਗਣ ਦਿੱਤਾ, ਉਹ ਵੀ ਮੈਂ ਸਟੇਅ ਲਿਆਂਦਾ। ਹੁਣ ਵੀ ਸਟੇਅ ਲਿਆਂਦੇ ਤੋਂ ਬਾਅਦ 'ਚ ਇਹਨੇ ਆਣ ਕੇ ਤੇ ਇਹ ਮੇਰੇ ਨਾਲ ਘਟਨਾ ਕੀਤੀ ਆ। ਮੇਰੇ ਬੰਦੇ ਨੂੰ ਮਾਰਨ ਦੀ ਇਹਨੇ ਕੋਸ਼ਿਸ਼ ਕੀਤੀ ਆ। ਆਂਹਦਾ ਮੇਰਾ ਨਾਂ ਨਹੀਂ ਸੁਣਿਆ ਖੱਚੇ, ਮੇਰਾ ਨਾਂ ਨਹੀਂ ਸੁਣਿਆ, ਮੇਰਾ ਨਾਂ ਹੋਈ ਫੇਰ ਹੀ ਮੈਂ ਦੋ ਨੰਬਰ ਦਾ ਧੰਦਾ ਕਰਦਾ ਸੀ, ਇਹਨੇ ਵਾਧੂ ਪੈਸੇ ਜੋੜੇ। ਇਹੋ ਜਿਹੀਆਂ ਮੈਨੂੰ ਧਮਕੀਆਂ ਸਭ ਦਿੰਦਾ ਰਿਹਾ। ਮੈਂ ਕਿੱਧਰ ਚਲੀ ਜਾਵਾਂ ਆਪਦਾ ਘਰ ਛੱਡ ਕੇ? ਮੇਰਾ ਪੁੱਤ ਨਹੀਂ ਹੈਗਾ, ਮੇਰਾ ਕੋਈ ਵਾਲੀ ਵਾਰਸ ਨਹੀਂ ਹੈਗਾ ਉੱਥੇ।
ਉਧਰ ਜਿਸ ਰਵੀ ਸ਼ੇਰ ਸਿੰਘ ਤੇ ਜ਼ਮੀਨ ਤੇ ਜ਼ਬਰਦਸਤੀ ਕਬਜ਼ਾ ਕਰਨ ਦੇ ਦੋਸ਼ ਲੱਗ ਰਹੇ ਨੇ, ਉਸਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮ ਨਕਾਰਦੇ ਹੋਏ ਪੀੜਤ ਪਰਿਵਾਰ ਤੇ ਹੀ ਗੰਭੀਰ ਇਲਜ਼ਾਮ ਲਗਾ ਦਿੱਤੇ।
ਮੇਰਾ ਨਾਮ ਰਵੀਸ਼ੇਰ ਸਿੰਘ, son of Sardar Amrik Singh, ਪਿੰਡ ਰਸੂਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਇਹ ਸਰ ਜ਼ਮੀਨ ਜੋ ਆ, ਅੱਧਾ ਕਿੱਲਾ ਥਾਂ ਹੀ ਲਿਆ ਵਾ ਸੁਖਦੇਵ ਸਿੰਘ son of Bhagwan Singh ਤੋਂ। ਜਿਹੜੀ ਬਾਕੀ ਸਾਢੇ ਦਸ ਦਸ ਕਨਾਲ ਚੌਦਾਂ ਮਰਲੇ ਆ, ਉਹ ਸੁਖਦੇਵ ਸਿੰਘ ਦੀ ਭਰਜਾਈ ਆ ਔਰ ਭਤੀਜ ਆ ਜੀ ਸਰਜੀਤ ਕੌਰ ਵਿਧਵਾ ਜਸਬੀਰ ਸਿੰਘ ਔਰ ਸਰਬਜੀਤ ਕੌਰ ਪਤ ਜੀ ਪੁੱਤਰੀ ਜਸਬੀਰ ਸਿੰਘ, ਉਹਨਾਂ ਕੋਲ ਲਈ ਦਸ ਕਨਾਲ ਚੌਦਾਂ ਮਰਲੇ। ਇਹਦੇ ਕੋਲ ਅੱਧਾ ਕਿੱਲਾ ਲਈ ਹੈ। ਅੱਧਾ ਕਿੱਲੇ ਦਾ ਹਰ ਕੋ ਸਾਲ ਹੋ ਗਿਆ ਕਬਜ਼ੇ ਨੂੰ, ਇਹ ਸਾਨੂੰ ਹੁਣ ਕਬਜ਼ਾ ਦੇ ਗਿਆ ਜੀ।
ਅੱਛਾ, ਤੇ ਇਹਦਾ
ਦੋ ਕੋ ਮੁੱਲ ਬੈ ਜ਼ਮੀਨ ਲਈ ਹੈ ਜੀ, ਰਜਿਸਟਰੀ ਕਰਾਈ ਹੈ।
ਇਹਦਾ ਜਗ੍ਹਾ ਦਾ ਇੰਤਕਾਲ ਦੇ ਰਜਿਸਟਰੀ ਤੁਹਾਡੇ ਨਾਮ ਆ?
ਹਾਂਜੀ, ਤੇ ਇੰਤਕਾਲ ਰਜਿਸਟਰੀ ਸਾਡੇ ਨਾਲ ਜੀ।
ਤੇ ਅੱਜ ਅੱਜ ਤੁਸੀਂ ਇਹ ਜ਼ਮੀਨ ਕਿੰਨੇ ਚਿਰ ਪਹਿਲਾਂ ਲਈ ਹੈ ਜ਼ਮੀਨ?
ਇਹ ਜੀ ਦੋ ਮਹੀਨੇ ਹੋ ਗਏ, ਤੇ- ਤਿੰਨ ਮਹੀਨੇ ਹੋ ਗਏ ਸਰਜੀਤ ਕੌਰ ਹੋਣਾ ਤੋਂ ਲਈ ਇਹਨੂੰ, ਤੇ ਸ- ਸਾਲ ਹੋ ਗਿਆ ਸੁਖਦੇਵ ਸਿੰਘ ਤੋਂ ਲਈ ਨੂੰ ਜੀ।
ਤੇ ਅੱਜ ਕਿਉਂ ਤੁਸੀਂ ਜ਼ਮੀਨ ਵਾਹੀ, ਪਹਿਲਾਂ ਕਿਉਂ ਨਹੀਂ ਵਾਹੀ ਗਈ?
ਇਹ ਉਹ ਜ- ਜਿਹੜੀ ਸੁਖਦੇਵ ਸਿੰਘ ਵਾਲੀ ਅੱਧਾ ਕਿੱਲਾ ਥਾਂ ਜੀ, ਉਹ ਸਾ- ਸਾਨੂੰ ਛੇ ਮਹੀਨੇ ਹੋ ਗਏ ਵਾਹੁੰਦਿਆਂ ਨੂੰ।
ਹੂੰ
ਝੋ ਝੋਨਾ ਲਾਇਆ, ਝੋਨਾ ਵੱਢਿਆ ਜੀ। ਇਹ ਉਹ ਆਪ ਵਾਹੁੰਦੇ ਸੀ, ਉਹ ਵਾਹ ਕੇ ਗਏ ਆ ਜੀ ਸਾਨੂੰ।
ਹੂੰ
ਸਰਜੀਤ ਕੌਰ ਹੋਣੀ ਜਨਾਨੀਆਂ ਆਪ ਵਾਹੁੰਦੀਆਂ ਸੀ ਪੈਲੀ, ਉਹ ਸਾਨੂੰ ਵਧਾ ਕੇ ਦੇ ਗਈਆਂ ਵੀ ਆਹ ਸਾਡੀ ਪੈਲੀ ਆ, ਤੁਸੀਂ ਵਾਹੋ। ਉਹਨਾਂ ਠੇਕੇ ਦਿੱਤੀ, ਠੇਕੇ ਤੋਂ ਛਡਾ ਕੇ ਸਾਨੂੰ ਪੈਲੀ ਦੇ ਗਈਆਂ ਜੀ। ਕੋਈ ਕੋਈ ਵਿਵਾਦ ਨਹੀਂ ਜੀ।
ਕੀ ਵਿਵਾਦ ਹੈ ਜਿਸ ਕਰਕੇ ਉਹ?
ਇਹ ਇਹ ਆਖੀ ਜਾਂਦਾ, ਪੈਸੇ ਮੰਗੀ ਜਾਂਦਾ ਸਾਡੇ ਤੋਂ, ਦੋ ਲੱਖ ਰੁਪਈਆ ਦਿਓ, ਮੈਂ ਕਬਜ਼ਾ ਤਾਂ ਛੱਡਣਾ ਵਾ। ਸਾਡੇ ਗੁਆਂਢੀਆਂ ਨੂੰ ਠੇਕੇ ਤੇ ਪੈਲੀ ਉਹਨੇ ਦਿੱਤੀ ਸੀ ਆਪਦੀ ਡੇਢ ਕਿੱਲਾ ਥਾਂ, ਤੇ ਉਹਨਾਂ ਚ- ਕਣਕ ਚ- ਝੋਨੇ ਦੇ ਠੇਕਾ ਅੱਧਾ ਲੈ ਕੇ ਤੇ ਬਾਕੀ ਉਹ ਛਡਾ ਕੇ ਸਾਨੂੰ ਪੈਲੀ ਦੇ ਗਈਆਂ।
ਹੂੰ
ਉਹਨਾਂ ਕੋਈ ਕਿਸੇ ਦਾ ਲੈਣਾ ਦੇਣਾ ਨਹੀਂ, ਆਪਦੀ ਪੈਲੀ ਆਪ ਵਾਹ ਲਓ, ਫਿਰ ਪੈਸੇ ਲਵੇ।
ਉਹਨੇ ਦੋਸ਼ ਲਾਇਆ ਕਿ ਤੁਸੀਂ ਘਰ ਦੇ ਵਿੱਚ ਵੜ ਕੇ ਉਹਨਾਂ ਦੀ ਕੁੱਟਮਾਰ ਕੀਤੀ ਆ, ਪਤਨੀ ਦੀ ਵੀ ਤੇ ਉਹਦੀ ਵੀ, ਤੇ ਉਹਦੀ ਬਾਂਹ ਟੁੱਟੀ ਆ।
ਅਸੀਂ ਸਰ ਇਸ ਗੱਲ ਦੀ ਕਸਮ ਦੇ ਸਕਦੇ ਜੇ ਉਹਦੇ ਘਰ ਗਏ ਹੋਈਏ ਤੇ।
ਹੂੰ
ਅਸੀਂ ਆਪਦੀ ਪੈਲੀ 'ਚ ਗਏ ਆ, ਪੈਲੀ ਵਾਹ ਕੇ ਆਪਦੇ ਘਰੇ ਆ ਗਏ ਹਾਂ। ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ।
ਮਾਮਲਾ ਪੂਰੀ ਤਰ੍ਹਾਂ ਉਲਝਿਆ ਹੋਇਆ ਹੈ। ਦੂਜੇ ਪਾਸੇ ਪੁਲਿਸ ਰਵੀ ਸ਼ੇਰ ਸਿੰਘ ਦਾ ਪੱਖ ਪੂਰਦੀ ਨਜ਼ਰ ਆਈ। ਉਹਨਾਂ ਕਿਹਾ ਕਿ ਜੋ ਵੀ ਮੈਡੀਕਲ ਰਿਪੋਰਟ ਆਵੇਗੀ, ਉਸ ਹਿਸਾਬ ਨਾਲ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਮਾਮਲਾ ਇਹਨਾਂ ਦਾ ਜ਼ਮੀਨ ਦਾ, ਸੁਖਦੇਵ ਸਿੰਘ ਜਿਹੜਾ ਇਹਨਾਂ ਕੋਲੋਂ ਜ਼ਮੀਨ ਲਈ ਆ ਰਵੀ ਸ਼ੇਰ ਨੇ। ਪਹਿਲਾਂ ਅੱਧਾ ਕਿੱਲਾ ਜ਼ਮੀਨ ਲਈ ਸੀ ਉਹਨੇ ਤੇ ਉੱਤੇ ਉਹਦਾ ਕਬਜ਼ਾ ਆ। ਉਹ ਰਕਬੇ ਦੀ ਜਿਹੜੀ ਜ਼ਮੀਨ ਸੀ ਉੱਤੇ ਉਹਨਾਂ ਨੇ ਸਟੇ ਲਿਆ ਆ। ਦੂਜੇ ਇੱਕ ਰਕਬੇ ਦੇ ਵਿੱਚ ਉਹਨੇ ਹੋਰ ਦਸ ਕਨਾਲਾਂ ਥਾਂ ਬੈ ਲਿਆ ਉਹਦੇ ਸੁਖਦੇਵ ਸਿੰਘ ਦੀ ਭਰਜਾਈ ਕੋਲੋਂ, ਤੇ ਉਹ 'ਤੇ ਕੋਈ ਸਟੇ ਨਹੀਂ ਗਾ। ਤੇ ਇਹਨਾਂ ਦਾ ਸਾਨੂੰ ਗਿਆਰਾਂ ਕੁ ਵਜੇ ਪਤਾ ਲੱਗਾ ਵੀ ਕਿ ਸੁਖਦੇਵ ਸਿੰਘ ਕਹਿੰਦਾ ਮੇਰੇ ਨਾਲ ਕੁੱਟਮਾਰ ਹੋਈ ਆ। ਉਹਦੇ ਵੱਲੋਂ ਕੰਪਲੇਂਟ ਆਈ ਆ ਤੇ ਉਹਦੀ ਤਸਦੀਕ ਕੀਤੀ ਜਾ ਰਹੀ ਹੈ ਤੇ ਜਿਹੜੀ ਕਾ- ਗੱਲਬਾਤ ਸਾਹਮਣੇ ਆਊਗੀ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੋਈ ਉਹਦੀ ਅਹ, ਬਾਂਹ ਟੁੱਟਣ ਦੀ ਗੱਲ ਹੋ ਰਹੀ ਆ।
ਨਹੀਂ, ਉਹਨੇ ਦਰਖਾਸਤ ਲਿਖਾਈ ਮੈਨੂੰ ਵੀ ਮੈਨੂੰ ਕੁੱਟਮਾਰ ਕੀਤੀ ਆ, ਬਾਂਹ ਟੁੱਟਣ ਜਾਂ ਹੋਰ ਕਿਸੇ ਸੱਟ ਬੇਟ ਬਾਰੇ ਜਿਹੜੀ ਉਹ ਅਹ, ਹਸਪਤਾਲੋਂ ਕੋਈ ਰਿਪੋਰਟ ਆਊਗੀ ਡਾਕਟਰ ਦੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੀ।
ਜੋ ਵੀ ਰਿਪੋਰਟ। ਹੂੰ। ਤੇ ਜਿਹੜਾ ਸਟੇ ਹੈ, ਇਹ ਕਿਹੜੀ ਜ਼ਮੀਨ ਦੇ ਉੱਤੇ ਜਿਹੜਾ ਉਹ ਕਹਿ ਰਿਹਾ ਸਾਡੇ ਕੋਲ ਸਟੇ ਵੀ ਹੈਗਾ?
ਸਟੇ ਮੈਨੂੰ ਨੰਬਰਾਂ ਦਾ ਤੇ ਨਹੀਂ ਪਤਾ। ਉਹ ਪਹਿਲਾਂ ਕੋਈ ਜ਼ਮੀਨ ਲਈ ਉਹਨੇ ਰਵੀ ਸ਼ੇਰ ਨੇ ਅੱਧਾ ਕਿੱਲਾ ਜ਼ਮੀਨ ਸੁਖਦੇਵ ਸਿੰਘ ਕੋਲੋਂ, ਤੇ ਉਹਦੀ ਭਰਜਾਈ ਨੇ ਇੱਕ ਰਕਬੇ ਦੇ ਵਿੱਚੋਂ ਜ਼ਮੀਨ ਨਾ- ਨਾ ਕਰਾਈ ਆ, ਦੂਜੀ ਦਾ ਉਹਨੇ ਸਟੇ ਲਿਆ ਵੀ ਉਹਦੇ ਚੋਂ ਵੀ ਕੋਈ ਉਹਦੇ ਵਿੱਚੋਂ ਜ਼ਮੀਨ ਨਾ ਨਾ ਕਰਵਾ ਲਿਓ।
ਤੇ ਜਿਹੜੀ ਜ਼ਮੀਨ ਰਵੀਸ਼ੇਰ ਸਿੰਘ ਕੋਲ ਹੈ, ਉਹਨੇ ਅੱਜ ਕਿਉਂ ਵਾਹੀ ਹੈ? ਜੇ ਪਹਿਲੋਂ ਉਹਦੇ ਕੋਲ ਮਾਲਕੀ ਹੈ ਤੇ ਕੀ ਅੱਜ ਤੱਕ ਕੀ ਮਸਲਾ ਹੈ, ਅੱਜ ਕਿਉਂ ਵਾਹੀ ਹੈ?
ਨਹੀਂ, ਉਹ ਹੁਣ ਰਜਿਸਟਰੀ ਕਰਾਈ, ਜਿਹੜੀ ਪਹਿਲਾਂ ਲਈ ਉਹਨੇ ਅੱਧਾ ਕਿੱਲਾ, ਉੱਤੇ ਉਹਦਾ ਕਬਜ਼ਾ ਪਹਿਲਾਂ ਹੀ ਆ।
ਹੂੰ।
ਇਹ ਜ਼ਮੀਨ ਹੁਣ ਉਹਨੇ ਰਜਿਸਟਰੀ ਕਰਾਈ ਦਸ ਕਨਾਲਾਂ ਦੀ।
ਤੇ ਤਾਂ ਅੱਜ ਵਾਹੀ ਹੈ।
ਹਾਂਜੀ।